ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਫਾਰਮ ਵਾਲੀ ਬੱਸੀ ਲੈ ਕੇ ਆਇਆ, ਤੁਹਾਡੇ ਲਈ ਫਾਰਮ ਵਾਲੀ ਬੱਸੀ ਲੈ ਕੇ ਆਇਆ। ਟੌਪ ਦੀ ਬਰੀਡ ਦੀ ਦੇਖ ਸਕਦੇ ਆ, ਫੁੱਲ ਹਾਈਟ, ਵੱਡੇ ਕੱਦ ਕਾਠ ਚ। ਪਹਿਲਾ ਸੂਆ ਸੂਈ ਆ ਬਾਈ ਜੀ, ਦੂਜੇ ਹੁਣ ਇਹਨੇ ਸੂਣਾ। ਦੂਜੇ ਸੂਏ ਲਈ ਬਾਈ ਜੀ ਸੱਤ ਮਹੀਨੇ ਦੀ ਗੱਭਣ ਆ, ਸੱਤ ਅੱਠ ਕਿਲੋ ਦੁੱਧ ਤਿਆਰ ਆ। ਫਾਰਮ ਦੇ ਵਿੱਚੋਂ ਪਰਚੇਜ ਕੀਤੀ ਆ ਖੁਦ ਬਾਈ ਜੀ। ਹੈਗੀ ਆ ਚਾਲੀ ਇੱਕ ਸੌ ਅਠਾਈ ਡੈਨਮਾਰਕ ਆ ਸੀਮਨ ਦੀ। ਅੱਗੇ ਬਾਈ ਜੀ ਨੂੰ ਸੈਕਸਡ ਸੀਮਨ ਪਾਈਪਰ ਦਾ ਲੱਗਿਆ ਹੋਇਆ, ਸਟ੍ਰੋ ਆਪਣੇ ਕੋਲੇ ਆ। ਫਾਰਮ ਦੇ ਵਿੱਚੋਂ ਪਰਚੇਜ ਕੀਤੀ ਆ। ਮੂੰਹ ਤੋਂ ਚਾਰ ਦੰਦ ਦਾ ਦੇਖ ਸਕਦੇ ਆ, ਕੱਦ ਹਾਈਟ ਫੁੱਲ ਆ, ਫੇਸ ਕੁਆਲਿਟੀ ਦੇਖ ਸਕਦੇ ਆ। ਤੇ ਦੁੱਧ ਬਾਈ ਜੀ ਉਹਨੇ ਸੱਤ ਤੋਂ ਅੱਠ ਕਿਲੋ ਤਿਆਰ ਆ ਤੇ ਹਾਈਟ ਦੇਖ ਸਕਦੇ ਆ ਫੁੱਲ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟਾ ਮੂੰਹ ਆ, ਗੋਲ ਦੇਖ ਸਕਦੇ ਆ, ਕੰਨ ਲੱਗਿਆ ਤੇ ਬੇਲ ਬੂਲ ਬਹੁਤ ਆ, ਪਲੀ ਸਮੀ ਰਾਜੀ ਬਥੇਰੀ ਆ। ਤੇ ਲੇਵੇ ਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਤੇ ਚਵਾਈ ਚ ਵੀ ਇੱਕ ਨੰਬਰ ਆ, ਪੂਰੀ ਸੀਲ ਠੰਡੀ ਆ। ਦੇਖ ਸਕਦੇ ਆ ਥਣ, ਥਣਾਂ ਦਾ ਗੈਪ ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਆਏਂ ਨਹੀਂ ਗਾ ਵੀ ਮਸ਼ੀਨ ਤੋਂ ਆਈ ਆ, ਕੋਈ ਲੱਤਾਂ ਛੜਾ ਮਾਰਦੀ ਆ। ਦੇਖ ਸਕਦੇ ਆ ਬਹੁਤ ਸੀਲ ਵੈੜ ਆ ਗਈ ਤੇ ਹਾਈਟ ਫੁੱਲ ਆ, ਤੇ ਹਾਈਟ ਦੇਖ ਸਕਦੇ ਆ ਫੁੱਲ ਆ ਗਈ। ਕੱਦ ਬੰਨੂ ਤਾਂ ਐਕਸਟਰਾ ਆਰਡੀਨਰੀ ਆ। ਥਣ ਬਹੁਤ ਸੋਹਣਾ ਬਾਈ ਜੀ, ਦੇਖ ਸਕਦੇ ਆ। ਤੇ ਦੁੱਧ ਬਾਈ ਹੁਣ ਇਸ ਵੇਲੇ ਸੱਤ ਅੱਠ ਕਿਲੋ ਤਿਆਰ ਆ, ਦੂਜੇ ਸੂਏ ਲਈ ਰੈਡੀ ਆ, ਸੱਤ ਮਹੀਨੇ ਦੀ ਗੱਭਣ ਹੈਗੀ। ਤੇ ਭੈਣ ਕਰੀ ਪਹਿਲੇ ਸੂਏ ਬਾਈ ਜੀ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਤੇ ਇਸ ਵਾਰੀ ਆਸ ਉਮੀਦ ਆ ਤੀਹ ਪਲੱਸ ਨੂੰ ਮੂੰਹ ਮਾਰੂਗੀ ਬੜੀ ਆਰਾਮਦਾਰੀ ਨਾਲ। ਸੱਤਾਂ ਮਹੀਨਿਆਂ ਦੀ ਕਲੀਅਰ ਗੱਭਣ ਹੋ ਚੁੱਕੀ ਆ, ਸੈਕਸਡ ਸੀਮਨ ਤੋਂ ਗੱਭਣ ਆ। ਤੇ ਪ੍ਰਾਈਜ਼ ਇਹਦਾ ਵੀਰ ਜੀ ਫੋਨ ਤੇ ਹੋ ਜਾਊਗਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਚੰਗੇ ਫਾਰਮ ਦੇ ਵਿੱਚੋਂ ਲਈ ਆ ਤੇ ਚੰਗੇ ਬੱਚੇ ਨੂੰ ਹੀ ਅੱਗੇ ਜਨਮ ਦੇਊਗੀ ਇਹ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਪਿੰਡ ਮੇਰਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ ਨੱਬੇ ਉਨਾਨਵੇਂ ਸੱਤ ਸੌ ਅਠਾਈ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.